ਮੈਂ ਲੇਬਰ ਦਾ ਕੰਮ ਕਰਦਾ ਤੇ 1 ਵਜੇ ਸੀਗਾ ਜਿਸ ਦਿਨ ਮੈਂ 1 ਵਜੇ ਮੈਨੂੰ ਸ਼ੂਟਿੰਗ ਹੁੰਦੀ 1 ਵਜੇ ਕਿਦਾਂ ਵੀ ਕਰਕੇ ਇਹ ਤਕਰੀਬਨ 16 ਤਰੀਕ ਦੀ ਗੱਲ ਹੈ ਜੀ ਤੇ ਉਹ ਮੈਂ ਗਿਆ ਤੇ ਉੱਥੇ ਫੂਟੂਰਾਂ ਦੀ ਪ੍ਰੇਟ 200 ਰੁਪਏ ਦੀ ਹੁੰਦੀ ਆ ਆਮ ਸਖਾਨੇ ਆ ਤੇ ਉਸ ਦਿਨ ਮੈਨੂੰ ਉਹਨੇ 40 ਰੁਪਏ ਲੈ ਲਏ ਜੀ ਮੇਰੀ ਜੇਬ 'ਚ ਸਿਰਫ 50 ਰੁਪਏ ਸੀਗੇ ਤੇ 50 ਰੁਪਏ ਲੈ ਲਈ ਮੈਨੂੰ ਬਹੁਤ ਔਖਾ ਲੱਗਾ ਵੀ ਇਹਨੇ ਮੈਨੂੰ ਇੰਨੇ ਪੈਸੇ ਲੈ ਲਏ ਤੇ ਮੈਂ ਉਦੀ ਕੰਪਲੀਟ ਕਰਨੀ ਕਰੀ ਜੀ ਡੀਸੀ ਸਾਹਿਬ ਦੇ ਪਹਿਲਾਂ ਤੁਸੀਂ ਖਾਂਦੇ ਸੀ ਉਹ ਤੋਂ 20 ਰੁਪਏ ਹਾਂ ਬਿਲਕੁਲ ਖਾਂਦਾ ਸੀ ਜੀ ਤੇ ਉਹਨੇ ਉਸ ਦਿਨ ਮੈਨੂੰ 40 ਰੁਪਏ ਲੈ ਲਏ ਜੀ ਤੁਸੀਂ ਤੁਸੀਂ ਕੀ ਗੱਲ ਬਦਕੀ ਮੈਂ ਉਹਨੂੰ ਕਿਹਾ ਮਾ ਤੂੰ ਧੱਕਾ ਕਰ ਰਿਹਾ ਤੂੰ ਜਿਆਦਾ ਪੈਸੇ ਲੈ ਰਿਹਾ ਕਹਿੰਦਾ ਜੀ ਇਹ ਤਾਂ ਰੇਟ ਵੱਧ ਗਿਆ ਹੀ ਐ ਵੱਧ ਗਿਆ ਮੈਂ ਸਾਰੀ ਚੀਜ਼ ਦੇ ਰੇਟ ਫਿਕਸ ਨੇ ਤੂੰ ਇੰਨਾ ਥੋੜੇ ਦਿਨਾਂ ਬਾਅਦ ਰੇਟ ਵਧਾ ਦੇਣਾ ਤੂੰ ਗਲਤ ਕਰ ਰਿਹਾ ਕੰਮ ਇਹ ਥੋੜੇ ਪੈਸੇ ਜੀ ਮੇਰਾ ਗੁਜ਼ਾਰਾ ਹੁੰਦਾ ਦੀਆ ਉਹ ਮੈਂ ਉਹਦੇ ਕਰਕੇ ਉਹਨੂੰ 40 ਰੁਪਏ ਦੇਣੇ ਪਏ ਜੀ ਮੈਨੂੰ ਮਜਬੂਰੀ ਚ ਜੀ ਮੈਨੂੰ ਤਾਂ ਏਸੀ ਆਸ ਕਰ ਕੀ ਮੈਂ ਕੰਪਲੀਟ ਕਰ ਜੀ ਮੇਰੀ ਮਦਦ ਹੋ ਕਰਨਗੇ ਪਰ ਮੈਨੂੰ ਕੁਝ ਬੰਦੇ ਮਜ਼ਾਕ ਕਰਦੇ ਦੀ ਵੀ ਤੂੰ ਇਹ ਕੀ ਕਰ ਰਿਹਾ ਬਹੁਤ ਮਜ਼ਾਕ ਕਰਦੇ ਦੀ ਤੂੰ ਕੰਪਲੀਟ ਕਰ ਰਿਹਾ ਇਹ ਕੋਈ ਗੱਲਾਂ ਕਰਨ ਵਾਲੀ ਪਰ ਅੱਜ ਤੁਸੀਂ ਮੇਰੇ ਕੋਲੇ ਪਹੁੰਚੋ ਮੇਰੀ ਗੱਲ ਸੁਣੀ ਆ ਅੱਛਾ ਮੈਂ ਤੁਹਾਨੂੰ ਇਹ ਪੁੱਛਣਾ ਚਾਹਣਾ ਕਿ ਤੁਸੀਂ ਜਦੋਂ ਗਏ ਫਿਰ ਤੁਸੀਂ ਕਿਸੇ ਨਾਲ ਲੈ ਕੇ ਗਏ ਨਹੀਂ ਮੈਂ ਕਿਸੇ ਨੂੰ ਨਾਲ ਨਹੀਂ ਲੈ ਗਿਆ ਮੈਂ ਤਾਂ ਖੁਦ ਹੀ ਗਿਆ ਤੀ ਤਾਂ ਅਰਜੀ ਨਹੀਂ ਉਸ ਤੋਂ ਅਰਜੀ ਲਿਖਾਈ ਤੇ ਮੈਂ ਡੀਸੀ ਸਾਹਿਬ ਦੇ ਜਿੱਥੇ ਕਮਰਾ ਨੰਬਰ 106 ਆ ਉੱਥੇ ਕੰਪਲੀਟ ਦੇ ਕੇ ਆ ਜੀ ਹਾਂ ਜੀ ਮੇਰਾ ਪ੍ਰਸ਼ਾਸਨ ਨੇ ਕਾਗਜ਼ ਪੱਤਰ ਫੜਿਆ ਤੇ ਉਹ ਤੇ ਉਹ ਤਾਂ ਕਰਕੇ ਤੁਸੀਂ ਮੇਰੇ ਕੋਲੇ ਆਏ ਹੋ ਜੀ ਉਹਨਾਂ ਨੇ ਕਿਹਾ ਵੀ ਅਸੀਂ ਕਾਰਵਾਈ ਕਰਾਂਗੇ ਤੁਹਾਨੂੰ ਲੱਗਦਾ ਕਿ ਆਮ ਬੰਦੇ ਦੀ ਸੁਣੀ ਜਾਂਦੀ ਹੈ ਬਿਲਕੁਲ ਸੁਣੀ ਜਾਂਦੀ ਹੈ ਆਮ ਬੰਦੇ ਦੀ ਤੁਸੀਂ ਆਏ ਹੋ ਤਾਂ ਸੁਣਨਗੇ ਮੇਰੀ ਹਾਂ ਠੀਕ ਆਸ ਲੱਗਦੀ ਹੈ ਵੀ ਹਾਂ ਜਿਹੜਾ ਪ੍ਰਸ਼ਾਸਨ ਆ ਉਹ ਕਿਸੇ ਬੰਦੇ ਦੇ ਛੋਟੇ ਮੋਟੇ ਹਰ ਕੰਮ ਦੇ ਉੱਪਰ ਉਹਨੂੰ ਇਨਸਾਫ ਦੇ ਸਕਦਾ ਬਿਲਕੁਲ ਮਿਲੂਗਾ ਜੀ ਮੈਨੂੰ ਵੀ ਇਨਸਾਫ ਮਿਲੂਗਾ ਤੇ ਬਾਕੀ ਆਉਣ ਵਾਲੇ ਹੋਰ ਬੰਦਿਆਂ ਨੂੰ ਜਿਹਨੂੰ ਲੋੜ ਹੈ ਇਨਸਾਫ ਦੀ ਉਹਨੂੰ ਮਿਲਣਾ ਚਾਹੀਦਾ ਪਰ ਗੱਲਾਂ ਪਹਿਲ ਕਰਨੀ ਚਾਹੀਦੀ ਹੈ ਜੀ ਬੰਦੇ ਨੂੰ ਨਹੀਂ ਗੱਲ ਛੋਟੀ ਨਹੀਂ ਹੈਗੀ ਜੀ ਗੱਲ ਰੋਜ਼ ਦੀ ਰੁਟੀਨ ਦੀ ਹੈ ਜੀ ਇਹ ਗੱਲਾਂ ਕਈ ਵਾਰ ਹੋਰ ਮੇਰੇ ਵੀਰ ਭਾਈ ਨੂੰ ਉਹਨਾਂ ਦੀ ਵੀ ਸਬਜ਼ੀ ਖਰਾਬ ਹੋ ਜਾਂਦੀ ਹੈ ਜੀ ਉਹ ਵੀ ਮਜਬੂਰੀ ਚ ਖਾਣਾ ਪਾਜੇ ਪਰ ਇਹਨਾਂ ਦਾ ੱੱੱਕਾ ਇਹਨਾਂ ਪੈਸੇ ਲੈ ਰਹੇ ਨੇ ਛੇ ਮਹੀਨੇ ਦਿਹਾੜੀ ਮਹੀਨੇ ਲੱਗਦੀ ਹੁੰਦੀ ਲੱਗਦੀ ਨਹੀਂ ਇਹ ਦਿਹਾੜੀਆਂ ਮਹੀਨੇ ਚ ਤਾਂ 20 ਦਿਹਾੜੀਆਂ ਨਹੀਂ ਲੱਗਦੀਆਂ ਸਾਡੀਆਂ ਤੇ ਸਾਨੂੰ ਔਖਾ ਬਹੁਤ ਹੋ ਜਾਂਦਾ ਜੀ ਆਮ ਲੋਕਾਂ ਨੂੰ ਕੀ ਕਹਿਣਾ ਚਾਹੁੰਗੇ ਵੀ ਹਰ ਇੱਕ ਗੱਲ ਨੂੰ ਅਗਰ ਤੁਸੀਂ ਚਾਹੋ ਨਜਾਇਜ਼ ਹੋ ਰਿਹਾ ਤਾਂ ਪ੍ਰਸ਼ਾਸਨ ਕੋਲ ਪਹੁੰਚ ਕਰਨੀ ਚਾਹੀਦੀ ਹੈ ਬਿਲਕੁਲ ਜੀ ਲੋਕਾਂ ਨੂੰ ਜਾ ਤਾਂ ਪ੍ਰਸ਼ਾਸਨ ਤੁਹਾਡੀ ਗੱਲ ਸੁਣੂਗਾ। ਇਸ ਢੰਗ ਮੈਨੂੰ ਜਾਂਚ ਦੀ ਗੱਲ ਕਹਿ ਰਹੇ ਨੇ ਕਿ ਵੀ ਉੱਥੇ ਜਾਵਾਂਗੇ, ਰੈਡੀਅਲ ਦੇ ਨਾਲ ਗੱਲ ਕਰਾਂਗੇ, ਜਾ ਕੇ ਉਹ ਸੋਲਵ ਕਰਾਂਗੇ ਤੁਹਾਡਾ ਮਾਮਲਾ। ਪਤਾ ਕਿ ਪ੍ਰਸ਼ਾਸਨ ਵਧੀਆ ਕੰਮ ਕਰ ਰਿਹਾ ਹੈਗਾ। ਬਿਲਕੁਲ ਵਧੀਆ ਕੰਮ ਕਰ ਰਹੇ ਜੀ, ਕਰ ਰਹੇ ਨੇ ਮੇਰੀ ਇੱਥੇ ਮੇਰੀ ਗੱਲ ਤੇ ਸੁਣਵਾਈ ਹੋ ਰਹੀ ਹੈ ਤਾਂ ਚੰਗਾ ਕੰਮ ਕਰ ਰਹੇ ਨੇ। ਐਂ ਤਾਂ ਸਾਡੇ ਕੋਲ ਕੱਲ ਹੀ ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਨੂੰ ਕੰਪਲੇਨ ਸਾਡੇ ਕੋਲ ਪ੍ਰਾਪਤ ਹੋਈ ਸੀ। ਵੀ ਕੋਈ ਬੰਦਾ ਕਿਤੇ ਕੋਲਾਪਾਰਕ ਦੇ ਕੋਲ ਕੋਈ ਥੋਲੇਪੂਰੇ ਰੈਡੀ ਲਗਾਉਂਦਾ ਤੇ ਉਹ ਉਦੀ ਦਰਖਾਸਤ ਇਸ ਵੀ ਸਾਡੇ ਉਹ ਟੂਰੇ ਦੇ ਵਾਲਾ ਪੈਸੇ ਸਾਡੇ ਤੋਂ ਵੱਧ ਲੈਂਦਾ। ਤੋਂ ਬੰਦੇ ਨੇ ਜਿਹੜਾ ਦਰਖਾਸਤ ਕਰਤੇ ਮਾਂ ਜੋ ਡੀਸਾ ਕੋਲ ਅਪਰੋਚ ਕੀਤੀ ਸੀ ਸ਼ਿਕਾਇਤ ਲਗਾਏ। ਤੋਂ ਡੀਸਾ ਵੱਲੋਂ ਮਾਰਕੋ ਕੇ ਸਾਡੇ ਕੋਲ ਆ ਗਈ ਹੈ। ਤੇ ਅਸੀਂ ਕੱਲ ਸ਼ਾਮ ਹੀ ਆਈ ਸੀ ਤੇ ਪੜਤਾਲ ਕਰਵਾ ਰਹੇ ਆ। ਤੋਂ ਇਹ ਅਸੀਂ ਇਹਨੂੰ ਛੋਟੀ ਹੋਵੇ ਚਾਹੇ ਵੱਡੀ ਹੋਵੇ ਚਾਹੇ ਗੰਭੀਰ ਹੋਵੇ ਨਾ ਹੋਵੇ ਅਸੀਂ ਹਰੇਕ ਸ਼ਿਕਾਇਤ ਦੀ ਉਹ ਵੀ ਦਰਖਾਸਤਕਰਤਾ ਕਿਸੇ ਉਮੀਦ ਨਾਲ ਸਰਕਾਰ ਕੋਲ ਪ੍ਰਸ਼ਾਸਨ ਕੋਲ ਆਂਦਾ ਹੈ। ਤੋਂ ਵਾਕੀ ਇਹ ਯੂਨੀਕ ਕੰਪਲੇਟ ਤਾਂ ਤੁਹਾਡੇ ਸਹੀ ਆਖੇ ਵੀ ਸੀ ਯੂਨੀਕ ਹੈ ਲੇਕਿਨ ਜਿਹੜਾ ਦਰਖਾਸਤ ਕਰਤਾ ਆਉਂਦਾ ਕੋਈ ਉਮੀਦ ਕੋਈ ਆਪਣੀ ਕੋਈ ਮਜਬੂਰੀ ਲੈ ਕੇ ਸਾਡੇ ਕੋਲ ਆਉਂਦਾ ਤਾਂ ਅਸੀਂ ਦੀ ਵਾਕੀ ਪੜਤਾਲ ਕਰਾਂਗੇ ਤੇ ਕੋਸ਼ਿਸ਼ ਕਰਾਂਗੇ ਜੇ ਉਹਦਾ ਕੋਈ ਜੋ ਵੀ ਉਹਦਾ ਉਜਰ ਜੋ ਵੀ ਆਬਜੈਕਸ਼ਨ ਹੈ ਉਹਦਾ ਪਿਆਰ ਨਾਲ ਕੋਈ ਇਹਦਾ ਕੋਈ ਹੱਲ ਨਿਕਲ ਸਕੇ ਤਾਂ ਇਹ ਸੀ ਪਤਾ ਕਰਾ ਰਹੇ ਜੀ ਕਿਉਂਕਿ ਉਹਦੇ ਨਾਲ ਮੋਬਾਈਲ ਨੰਬਰ ਕੋਈ ਅਜੇ ਨਾਮ ਲਿਖਿਆ ਤੇ ਮਹੱਲਾ ਲਿਖਿਆ ਕਰਤਾਰਪੁਰਾ ਬਸਤੀ ਉਹ ਮੈਂ ਕਿਵੇਂ ਮਜ਼ਦੂਰੀ ਕਰਦਾ ਹਾਂ ਮਜ਼ਦੂਰੀ ਕਰਦਾ ਨਹੀਂ ਲਿਖਿਆ ਤੇ ਇਹ ਮਿਲ ਗਿਆ ਡਰੈਸ ਤਾਂ ਵੀ ਠੀਕ ਨਹੀਂ ਤਾਂ ਅਸੀਂ ਬਾਕੀ ਦੀ ਜੋ ਵੀ ਹੈਗੀ ਸ਼ਿਕਾਇਤ ਹੈ ਉਹਤੇ ਗੰਭੀਰਤਾ ਨਾਲ ਪੜਤਾਲ ਕਰਾਂਗੇ ਸੋ ਇਹ ਇਹ ਚੰਗੀ ਗੱਲ ਹੈ ਵੀ ਲੋਕਾਂ ਦਾ ਇੱਕ ਰੁਝਾਨ ਬਣਿਆ ਹੈ ਪ੍ਰਸ਼ਾਸਨ ਪ੍ਰਤੀ ਸਰਕਾਰ ਪੱਖੀ ਸਰਕਾਰ ਪਤੀ ਉਹਨੂੰ ਉਮੀਦ ਹੈ ਵੀ ਹਾਂ ਸਾਡੇ ਕੋਲ ਇਨਸਾਫ ਮਿਲੇਗਾ ਜਦ ਤੁਸੀਂ ਸਰਕਾਰ ਕੋਲ ਜਾਵਾਂਗੇ ਜਾਂ ਪ੍ਰਸ਼ਾਸਨ ਕੋਲ ਜਾਵਾਂਗੇ ਤਾਂ ਚੰਗੀ ਗੱਲ ਹੈ ਜੀ ਤਾਂ ਸਾਨੂੰ ਵੀ ਇਹ ਚੰਗਾ ਲੱਗਦਾ ਹੈ ਜੀ ਸਾਡੀ ਜਿਹੜੀ ਪ੍ਰਸ਼ਾਸਨ ਦੀ ਜਾਂ ਸਰਕਾਰ ਦੀ ਪਕੜ ਹੈ ਇੱਕ ਆਮ ਆਦਮੀ ਤੱਕ ਇੱਕ ਮਜ਼ਦੂਰ ਤੱਕ ਪਹੁੰਚੀ ਹੋਈ ਹੈ ਤਾਂ ਹੀ ਉਹ ਕੁਝ ਨਾ ਕੁਝ ਉਮੀਦ ਲੈ ਕੇ ਪ੍ਰਸ਼ਾਸਨ ਕੋਲ ਸਰਕਾਰ ਕੋਲ ਜਾਂਦਾ ਵੀ ਹਾਂ ਮੇਰੀ ਸੁਣਵਾਈ ਹੋਊਗੀ ਮੇਰੀ ਕਿਸੇ ਸ਼ਿਕਾਇਤ ਤੇ ਜਾਂ ਦਰਖਾਸਤ ਤੇ ਕੋਈ ਕਾਰਵਾਈ ਹੋਊਗੀ ਜਾਂ ਮੇਰਾ ਕੋਈ ਹੱਲ ਨਿਕਲੇਗਾ ਤੋਂ ਇਸੇ ਦੀ ਪੜਤਾਲ ਕਰ